ਭਾਖੜਾ ਤੋਂ ਜਦੋਂ ਪਾਣੀ ਛੱਡਿਆ ਜਾਂਦਾ ਹੈ, ਉਹ ਇਹਦੇ ਚ ਆਉਂਦਾ ਹੈ, ਔਰ ਜਦੋਂ ਉੱਥੇ ਸੱਠ ਹਜ਼ਾਰ ਕਿਊਸਿਕ ਤੋਂ ਜ਼ਿਆਦਾ ਛੱਡ ਦਿੰਦੇ ਆ ਤੇ ਫਲੱਡ ਬਣ ਜਾਂਦਾ ਹੈ।
ਹਾਂਜੀ, ਬਿਲਕੁਲ ਜੀ। ਹਾਂਜੀ,
ਉਹਦਾ ਸੱਠ ਹੀ ਹੈ, ਲੇਕਿਨ ਮੀਂਹ ਵਾਲੇ ਦਿਨਾਂ 'ਚ ਹੋਰ ਪਾਣੀ ਵੀ ਜੁੜਦਾ ਹੈ।
ਉਹ ਨਾਲ ਇਕੱਠਾ ਇਕੱਠਾ ਹੋ ਜਾਂਦਾ ਜੀ।
ਹੁਣ ਇਹ ਲੱਖ ਤੋਂ ਡੇਢ ਲੱਖ ਕਿਊਸਿਕ ਹੈ ਜਿਹੜਾ ਤੁਹਾਡੀਆਂ ਜ਼ਮੀਨਾਂ ਨੂੰ ਪੈ ਗਿਆ, ਤੇ ਵੀਹ ਕਿਲੋਮੀਟਰ ਪਹਿਲਾਂ ਹੀ ਬਿਆਸ ਨਾਲ ਇਕੱਠਾ ਹੋ ਗਿਆ।
ਬਿਲਕੁਲ ਇਕੱਠਾ ਹੋ ਗਿਆ ਜੀ।
ਤੇ ਉਹ ਜਿਹੜਾ ਬਿਆਸ ਹੈ, ਉਹ ਪੌਂਗ ਡੈਮ ਹੈ, ਉੱਥੋਂ ਪਰਸੋਂ ਇੱਕ ਲੱਖ ਤੇ ਦਸ ਹਜ਼ਾਰ ਕਿਊਸਿਕ ਛੱਡਿਆ ਹੋਇਆ ਸੀ, ਉਹਨੇ ਜੁੜ ਕੇ ਸਮਝ ਲਓ ਦੋ ਲੱਖ ਕਿਊਸਿਕ ਬਣ ਗਿਆ, ਤੇ ਨੱਬੇ ਹਜ਼ਾਰ ਕਿਊਸਿਕ ਤੋਂ ਉੱਤੇ ਬਿਆਸ ਸੰਭਾਲ ਨਹੀਂ ਸਕਦਾ, ਉਦੋਂ ਬਾਅਦ ਫਲੱਡ ਆ ਜਾਂਦਾ।
ਉਧਰੋਂ ਬਿਆਸ ਦਰਿਆ ਆ ਗਿਆ ਜੀ। ਹਾਂਜੀ, ਫਲੱਡ ਆ ਜਾਂਦਾ ਜੀ।
ਹੁਣ ਇਹ ਦੱਸੂਗੇ ਤੁਸੀਂ, ਇਹ ਜੋ ਹੋਇਆ ਇਹ ਕੁਦਰਤ ਨੇ ਨਹੀਂ ਕੀਤਾ। ਅਸੀਂ ਆਏ ਆ ਮੇਰੇ ਪਿੰਡ ਤੋਂ, ਮਰਾੜਾਂ ਤੋਂ, ਕੱਲ ਆਏ ਆ ਅਸੀਂ ਅੰਮ੍ਰਿਤਸਰ ਤੋਂ। ਜਿਵੇਂ ਹੀ ਫਤਿਹਗੜ੍ਹ ਚੂੜੀਆਂ ਲੰਘੇ, ਉਦੋਂ ਲੰਘਣ ਤੋਂ ਬਾਅਦ ਜ਼ਮੀਨਾਂ ਜਮਾਂ ਕਲੀਅਰ ਸੀ, ਮੀਂਹ ਨਾਲ ਪਾਣੀ ਬਿਲਕੁਲ ਨਾ ਮਾਤਰ ਸੀ। ਇੱਧਰ ਮੇਰੇ ਪਿੰਡ ਵੱਲੋਂ ਆਏ, ਫਰੀਦਕੋਟ ਵੱਲੋਂ, ਕੋਈ ਪਾਣੀ ਨਹੀਂ ਸੀ।
ਠੀਕ ਹੈ ਜੀ।
ਪਾਣੀ ਦਰਿਆਵਾਂ ਦੇ ਨਾਲ ਹੈ, ਤੇ ਦਰਿਆਵਾਂ 'ਚ ਇਹ ਉਛਲ ਇੰਨਾ ਵਧਿਆ ਗਿਆ ਕਿਉਂਕਿ ਡੈਮਾਂ ਤੋਂ ਪਾਣੀ ਜ਼ਿਆਦਾ ਛੱਡਿਆ ਜਾ ਰਿਹਾ। ਹੁਣ ਤੁਸੀਂ ਕੀ ਕਹਿ ਰਹੇ ਹੋ ਕਿ ਜੀ ਡੈਮ 'ਚ ਪਾਣੀ ਆ ਰਿਹਾ ਉੱਤੋਂ। ਇੱਕ ਦੱਸੂਗੇ ਡੈਮ ਬਣਾਏ ਕਾਦੇ ਲਈ ਹੈ? ਕਿ ਉੱਤੋਂ ਆ ਰਹੇ ਪਾਣੀ ਨੂੰ ਸੰਭਾਲ ਸਕੋ।
ਸੰਭਾਲ ਸਕਣ।
ਤੁਸੀਂ ਉਹਦਾ ਲੈਵਲ ਪਹਿਲਾਂ ਘੱਟ ਕਿਉਂ ਨਹੀਂ ਕੀਤਾ? ਭਾਖੜਾ ਦਾ ਲੈਵਲ ਹੈ ਬਾਈ ਜੀ ਸੋਲਾਂ ਸੌ ਨੱਬੇ ਪਚਾਨਵੇਂ ਫੁੱਟ, ਇਹਨਾਂ ਨੇ ਪਹਿਲਾਂ ਹੀ ਉੱਪਰ ਕਰ ਲਿਆ ਸੋਲਾਂ ਸੌ ਸੱਤਰ ਤੱਕ, ਤੇ ਪੌਂਗ ਦਾ ਹੈਗਾ ਚਾਰ ਮਤਲਬ ਚੌਦਾਂ ਸੌ ਦਸ, ਇਹਨਾਂ ਨੇ ਉੱਥੇ ਵੀ ਤੇਰਾਂ ਸੌ ਨੱਬੇ ਤੱਕ ਕਰ ਲਿਆ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਚੌਦਾਂ ਸੌ ਦਸ।
ਤੇ ਜਦ ਕਿ ਸਤੰਬਰ ਤੱਕ, ਸਤੰਬਰ ਦੇ ਮਹੀਨੇ ਤੱਕ ਮੀਂਹ ਪੈਣੇ ਆ, ਮੌਨਸੂਨ ਹੈਗੀ ਐ, ਤੁਸੀਂ ਇਹ ਬਾਅਦ ਚ ਭਰੋ ਨਾ, ਬਾਅਦ ਚ ਭਰੋ।
ਬਿਲਕੁਲ, ਹਾਂਜੀ ਹਾਂਜੀ।
ਕੋਣੀ ਕੋਣੀ ਕੋਈ ਗੱਲ ਨਹੀਂ, ਆਹ ਡਿੱਗ ਰਹੀਆਂ ਸਾਰੀਆਂ, ਆਹ ਸਾਰਾ ਪਹਾੜ ਹੀ ਬਣ ਜਾਣਾ।
ਨਹੀਂ ਨਹੀਂ, ਕੁਛ ਨਹੀਂ ਹੁੰਦਾ, ਕੁਛ ਨਹੀਂ। ਪਹਾੜ ਬਣ ਗਿਆ ਜੀ, ਬਣ ਗਿਆ।
ਇਹ ਕਿਉਂ ਕੀਤਾ ਇਹਦਾ ਦੱਸਣਗੇ। ਇਹਦਾ ਹਰਜਾ ਇਹ ਸਾਜ਼ਿਸ਼ ਹੈ, ਇਹ ਮਿਸਟੇਕ ਹੈ ਜਾਂ ਇਹ ਸਟ੍ਰੈਟਜੀ ਹੈ, ਇਹ ਕੌਣ ਦੱਸ ਪਾਊਗਾ? ਜਾਂਚ। ਤੇ ਜਾਂਚ ਕਿਹਨੇ ਕਰਨੀ ਹੈ? ਜੁਡੀਸ਼ੀਅਲ ਕਮਿਸ਼ਨ ਬਿਠਾਓ ਜਿਹਦੇ 'ਚ ਪੰਜਾਬ ਦੇ ਲੋਕ ਹੋਣ। ਤੁਹਾਡਾ ਵਾਟਰ ਰੈਗੂਲੇਟਰ ਵੀ ਪੰਜਾਬ ਦਾ ਨਹੀਂਗਾ। ਜਦੋਂ ਪਾਣੀ ਛੱਡਣ ਤਾਂ ਉਹਨਾਂ ਨੂੰ ਹਮਦਰਦੀ ਹੋਵੇ, ਹਮਦਰਦੀ ਹੋਵੇ ਪੰਜਾਬ ਨਾਲ, ਪੰਜਾਬ ਦੇ ਲੋਕਾਂ ਨਾਲ, ਇਹਨਾਂ ਉੱਤੇ ਖੇਤਾਂ ਨਾਲ, ਕਿ ਯਾਰ ਜੇ ਇੰਨਾ ਪਾਣੀ ਛੱਡਤਾ ਤੇ ਮਰ ਜਾਣਗੇ ਵਿਚਾਰੇ।
ਬਿਲਕੁਲ ਜੀ,
ਕੌਣ ਆ ਉੱਥੇ ਵਾਟਰ ਰੈਗੂਲੇਟਰ? ਪੰਜਾਬ ਦਾ ਨਹੀਂ। ਬੀਬੀਐਮਬੀ ਦੇ ਉੱਤੇ ਮੈਂਬਰ ਕੌਣ ਨੇ? ਪੰਜਾਬ ਦਾ ਇੱਕ ਵੀ ਨਹੀਂ, ਜਦ ਕਿ ਹੱਕ ਉਹਦੇ ਤੇ ਸਾਡਾ ਬਣਦਾ, ਕੰਟਰੋਲ ਪੰਜਾਬ ਦਾ ਹੋਣਾ ਚਾਹੀਦਾ। ਅਸੀਂ ਆਪਦੀ ਮਰਜ਼ੀ ਨਾਲ ਨਹਿਰ ਨਹੀਂ ਕੱਢ ਸਕਦੇ। ਆਹ ਨਾਲ ਦਰਿਆ ਹੈ, ਇੱਧਰ ਦਰਿਆ ਹੈ, ਤੇ ਜਦੋਂ ਇਹਨਾਂ ਨੇ ਪਾਣੀ ਕੱਢਣਾ ਉਹ ਬੋਰ ਕਰਕੇ ਤੇ ਇਹਨਾਂ ਨੂੰ ਲਾਉਂਦੇ, ਤੇ ਆ ਜਦੋਂ ਦਰਿਆ ਚੜ੍ਹਦਾ ਬੋਰ ਇਹਨਾਂ ਦਾ ਖਰਾਬ ਹੋ ਜਾਂਦਾ।
ਬਿਲਕੁਲ।
ਬੋਰ ਨਾਲ ਲਾਉਣੇ ਪਾਣੀ, ਇੰਜਣ ਸਮੇਤ ਖਤਮ ਹੁੰਦਾ ਸੀ।
ਇੰਜਣ ਸਮੇਤ, ਹਾਂਜੀ, ਇੰਜਣ ਸਮੇਤ ਚ ਰੁੜ ਗਿਆ ਜੀ।